ਸ੍ਰੀ ਗੁਰੂ ਨਾਨਕ ਦੇਵ ਜੀ ਇੱਕ ਵਾਰ ਲੰਬੀ ਯਾਤਰਾ ਕਰਦੇ ਹੋਏ ਉੜੀਸਾ ਪ੍ਰਾਂਤ ਦੇ ਕਟਕ ਨਗਰ ਵਿੱਚ ਪਹੁੰਚੇ। ਕਟਕ ਨਗਰ ਦਾ ਉਸ ਸਮੇਂ ਦਾ ਰਾਜਾ ਦੇਵੀ ਦਾ ਸੇਵਕ ਸੀ। ਜਦੋਂ ਉਸਨੇ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕੀਤੇ ਅਤੇ ਉਹਨਾਂ ਤੋਂ ਨਿਰੰਕਾਰ ਪ੍ਰਭੂ ਦੀ ਉਪਾਸਨਾ ਦੇ ਪ੍ਰਵਚਨ ਸੁਣੇ, ਤਾਂ ਉਸਨੇ ਦੇਵੀ ਦੇਵਤਿਆਂ ਦੀ ਆਰਾਧਨਾ ਕਰਨੀ ਛੱਡ ਦਿੱਤੀ। ਇਹ ਵੇਖ ਕੇ ਉਸਦਾ ਜੋ ਗੁਰੂ ਸੀ ਚੈਤਨਿਆ ਭਾਰਤੀ ਬਹੁਤ ਕ੍ਰੋਧ ਵਿੱਚ ਆਇਆ। ਉਸਨੇ ਆਪਣੀ ਤਾਂਤਰਿਕ ਸ਼ਕਤੀ ਵੱਲੋਂ ਗੁਰੂ ਦੇਵ ਨੂੰ ਮਾਰ ਦੇਣ ਦੀ ਧਮਕੀ ਦਿੱਤੀ, ਪਰ ਗੁਰੂ ਦੇਵ ਸ਼ਾਂਤ ਹਿਰਦੇ ਵੱਲੋਂ ਸਥਿਰ ਹੋ ਕੇ ਬੈਠੇ ਰਹੇ। ਦੋ ਤਿੰਨ ਦਿਨਾਂ ਤੱਕ ਉਸਨੇ ਆਪਣੀ ਮੰਤਰ ਸ਼ਕਤੀ ਚਲਾਈ, ਪਰ ਉਸਦੀ ਇੱਕ ਨਹੀਂ ਚੱਲੀ। ਗੁਰੂ ਨਾਨਕ ਦੇਵ ਜੀ ਦੇ ਕੀਰਤਨ ਮਧੁਰ ਆਵਾਜ਼ ਦੀ ਗੂੰਜ ਜਦੋਂ ਚੈਤਨਿਆ ਭਾਰਤੀ ਦੇ ਕੰਨਾਂ ਵਿੱਚ ਗੂੰਜਦੀ ਸੀ, ਤਾਂ ਉਸਦਾ ਕ੍ਰੋਧ ਮੱਧਮ ਹੋ ਜਾਂਦਾ ਅਤੇ ਉਸਦੀਆਂ ਤਾਂਤਰਿਕ ਸ਼ਕਤੀਆਂ ਇਸ ਆਤਮਿਕ ਧਮਨੀ ਦੇ ਸਨਮੁਖ ਨਕਾਰਾ ਹੋ ਕੇ ਰਹਿ ਜਾਂਦੀਆਂ। ਅਖੀਰ ਵਿੱਚ ਚੈਤਨਿਆ ਭਾਰਤੀ ਨੂੰ ਆਪਣੀ ਭੁੱਲ ਦਾ ਅਹਿਸਾਸ ਹੋਇਆ। ਅੰਤ ਪਛਤਾਵੇ ਵਿੱਚ ਉਸਨੇ ਇੱਕ ਛੋਟਾ ਜਿਹਾ ਪੌਦਾ ਗੁਰੂ ਜੀ ਦੀ ਸੇਵਾ ਵਿੱਚ ਭੇਟ ਰੂਪ ਵਿੱਚ ਪੇਸ਼ ਕੀਤਾ। ਇਹ ਪੌਦਾ ਇਸ ਗੱਲ ਦਾ ਪ੍ਰਤੀਕ ਸੀ ਕਿ ਉਹ ਦੋਸਤੀ ਦੀ ਨੀਂਹ ਰੱਖਦੇ ਹਨ, ਕਿਉਂਕਿ ਕੁਦਰਤ ਦੀਆਂ ਕੁੱਲ ਸ਼ਕਤੀਆਂ ਤੁਹਾਡੇ ਅਧੀਨ ਹੋ ਚੁੱਕੀਆਂ ਹਨ। ਗੁਰੂ ਦੇਵ ਜੀ ਨੇ ਉਹ ਪੌਦਾ ਉੱਥੇ ਹੀ ਧਰਤੀ ਵਿੱਚ ਗੱਡ ਦਿੱਤਾ, ਜੋ ਰੁੱਖ ਦੇ ਰੂਪ ਵਿੱਚ ਅੱਜ ਵੀ ਮੌਜੂਦ ਹੈ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਜੀ।